ਤੇ ਮੈਂ ਅੱਜ ਦੀ ਗੱਲਬਾਤ ਨੂੰ ਰੱਖਣ ਤੋਂ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਸਭ ਤੋਂ ਪਹਿਲਾਂ ਇੱਕ ਬੇਨਤੀ ਕਰਾਂਗਾ ਕਿ ਸਾਡੇ ਸਮਾਜ ਦੇ ਵਿੱਚ ਮੈਂ ਦੇਖਿਆ ਕਿ ਕੁਝ ਬੰਦੇ ਜਿਹੜੇ ਨੇ, ਉਹ ਫੇਕ ਆਈਡੀਆਂ ਬਣਾ ਕੇ ਫੇਕ ਆਈਡੀਆਂ ਬਣਾ ਕੇ ਆਪਣੇ ਹੀ ਬੰਦਿਆਂ ਨੂੰ ਬਦਨਾਮ ਕਰ ਰਹੇ ਨੇ। ਚਾਹੇ ਉਹ ਆਈਡੀ ਹੋਵੇ ਭੱਟੀ ਸੁੱਚਾ, ਚਾਹੇ ਉਹ ਆਈਡੀ ਹੋਵੇ ਸਿੰਧਬਾਦ ਤੇ ਹੋਰ ਵੀ ਕਈ ਆਈਡੀਆਂ। ਮੇਰੀ ਗੱਲ ਕਰਨ ਦਾ ਮਤਲਬ ਇਹ ਆ ਕਿ ਤੁਸੀਂ ਇਹਨੂੰ ਸਮਝਿਓ ਕਿ ਜਿੰਨੇ ਵੀ ਸਮਾਜ ਦੇ ਵਿੱਚ ਕਿਸੇ ਵੀ ਚਰਚ ਦੇ ਨਾਲ ਸੰਬੰਧਿਤ ਪ੍ਰਧਾਨ ਨੇ, ਚਾਹੇ ਉਹ ਕ੍ਰਿਸਚੀਅਨ ਲੀਡਰ ਨੇ, ਚਾਹੇ ਕੋਈ ਹੋਰ ਨੇ, ਤੇ ਸੋਸ਼ਲ ਮੀਡੀਆ, ਮੈਂ ਪਹਿਲਾਂ ਵੀ ਅਕਸਰ ਕਹਿੰਦਾ ਕਿ ਸੋਸ਼ਲ ਮੀਡੀਆ ਦੇ ਉੱਪਰ ਸਿਰਫ ਈਸਾਈ ਭਾਈਚਾਰਾ ਨਹੀਂ ਲੋਕਾਂ ਨੂੰ ਦੇਖ ਰਿਹਾ, ਸੋਸ਼ਲ ਮੀਡੀਆ ਦੇ ਉੱਪਰ ਸਾਰੇ ਧਰਮਾਂ ਦੇ ਲੋਕ ਜਿਹੜੇ ਆ ਸੋਸ਼ਲ ਮੀਡੀਆ ਨੂੰ ਦੇਖਦੇ ਨੇ। ਤੇ ਮੇਰੀ ਉਹਨਾਂ ਭਰਾਵਾਂ ਨੂੰ ਬੇਨਤੀ ਆ ਕਿ ਜਿੱਦਾਂ ਪਿਛਲੇ ਸਮੇਂ 'ਚ ਹੀ ਦੇਖਿਆ ਕਿ ਅਪੋਸਟਲ ਅੰਕੁਰ ਨਰੂਲਾ ਜੀ ਮਿਨਿਸਟਰੀ ਦੇ ਜਿਹੜੇ ਪ੍ਰਧਾਨ ਨੇ, ਸਾਡੇ ਭਰਾ ਜਤਿੰਦਰ ਗੌਰਵ ਜੀ, ਉਹਨਾਂ ਬਾਰੇ ਕਾਫੀ ਇੱਕ ਫੇਕ ਆਈਡੀ ਬਣਾ ਕੇ ਲੋਕ ਉਹਨਾਂ ਨੂੰ ਬਦਨਾਮ ਕਰ ਰਹੇ ਨੇ। ਇਸੇ ਤਰ੍ਹਾਂ ਮੈਂ ਸਿਰਫ ਉਹਨਾਂ ਦੇ ਹੱਕ 'ਚ ਨਹੀਂ, ਹੋਰ ਵੀ ਜਿੰਨੇ ਸਾਡੇ ਚਰਚ ਦੇ ਪ੍ਰਧਾਨ ਨੇ, ਚਾਹੇ ਉਹ ਬਲਜਿੰਦਰ ਮਿਨਿਸਟਰੀ ਦੇ ਪ੍ਰਧਾਨ ਹੋਣ, ਖੋਜੇਵਾਲ ਮਿਨਿਸਟਰੀ ਦੇ ਪ੍ਰਧਾਨ ਹੋਣ, ਰਮਨ ਹੰਸ ਮਿਨਿਸਟਰੀ ਦੇ ਪ੍ਰਧਾਨ ਹੋਣ, ਚਾਹੇ ਸਾਡੇ ਲੋਕਲ ਪਾਸਬਾਨ ਨੇ, ਜਿੰਨੇ ਸਰਕਾਰ ਦੇ ਯੋਗ ਸਾਡੇ ਪੈਂਤੀਕਾਸਟ ਪਾਸਬਾਨ ਨੇ, ਉਹਨਾਂ ਦੇ ਪ੍ਰਧਾਨ ਹੋਣ, ਤੇ ਮੇਰੀ ਉਹਨਾਂ ਭਰਾਵਾਂ ਨੂੰ ਬੇਨਤੀ ਆ ਕਿ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਬੰਦਿਆਂ ਦੀ ਬਦਨਾਮੀ ਨਾ ਕਰੋ। ਬੇਸ਼ੱਕ ਜੇ ਤੁਹਾਡਾ ਕੋਈ ਗਿਲਾ ਸ਼ਿਕਵਾ, ਕੋਈ ਤੁਹਾਡੇ ਵਿਚਾਰ ਵਟਾਂਦਰੇ ਨੇ, ਮੈਂ ਆਪਣੇ ਲਾਈਵ ਰਾਹੀਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਜੇ ਉਹਨਾਂ ਨਾਲ ਸੰਪਰਕ ਨਹੀਂ ਕਰਨਾ, ਤੁਸੀਂ ਮੇਰੇ ਨਾਲ ਸੰਪਰਕ ਕਰੋ, ਅਸੀਂ ਬਹਿ ਕੇ ਤੁਹਾਡਾ ਜਿਹੜਾ ਮਸਲਾ ਉਹਨੂੰ ਹੱਲ ਕਰਾਂਗੇ। ਮੈਨੂੰ ਆਸ ਆ ਕਿ ਜਿੰਨੇ ਫੇਕ ਆਈਡੀਆਂ ਬਣਾ ਕੇ ਕੰਮ ਕਰ ਰਹੇ ਨੇ, ਉਹ ਜ਼ਰੂਰ ਮੇਰੀ ਗੱਲ ਦੇ ਨਾਲ ਸਹਿਮਤ ਹੋਣਗੇ। ਉਸ ਤੋਂ ਬਾਅਦ ਹੁਣ ਮੈਂ ਗੱਲ ਕਰਾਂਗਾ ਅੱਜ ਦੇ ਮੇਨ ਵਿਸ਼ੇ ਦੇ ਉੱਪਰ, ਅੱਜ ਦੀ ਗੱਲਬਾਤ ਦੇ ਉੱਪਰ। ਤੇ ਜਿੰਨੇ ਵੀ ਭਰਾ ਇਸ ਵੀਡੀਓ ਨੂੰ ਦੇਖ ਰਹੇ ਨੇ, ਬੜਾ ਖਾਸ ਮੁੱਦਾ ਜਿਹਦੇ ਉੱਪਰ ਅਸੀਂ ਗੱਲ ਕਰਨੀ ਆ, ਤੇ ਸਾਰਿਆਂ ਨੇ ਪਲੀਜ਼ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਵੀ ਰੱਖਣੀ। ਔਰ ਅੱਜ ਅਸੀਂ ਇਹ ਜਗ੍ਹਾ ਦੇ ਵਿੱਚ ਜਦੋਂ ਸਾਰੇ ਹੀ ਹਲਕਾ ਡੇਰਾ ਬਾਬਾ ਨਾਨਕ ਦੇ ਨਾਲ ਸੰਬੰਧਿਤ ਭਰਾ ਪਹੁੰਚੇ ਆ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਮਾਜ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਨੇ, ਬਹੁਤ ਸਾਰੇ ਮੁੱਦੇ ਨੇ। ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਕੋਈ ਪੋਸਟ ਵਾਇਰਲ ਕਰਦੇ ਹਾਂ, ਪੋਸਟ ਪਾਉਂਦੇ ਹਾਂ, ਤੇ ਪੋਸਟ ਦੇ ਉੱਪਰ ਅਸੀਂ ਇਹ ਲਿਖਿਆ ਹੁੰਦਾ ਕਿ ਅਸੀਂ ਮਸੀਹ ਭਾਈਚਾਰੇ ਦੇ ਮੁੱਦਿਆਂ ਦੇ ਉੱਪਰ ਗੱਲ ਕਰਾਂਗੇ। ਪਰ ਬਹੁਤ ਸਾਰੇ ਸਿਆਣੇ ਭਰਾ ਜਿਨ੍ਹਾਂ ਨੂੰ ਪਤਾ ਵੀ ਹੁੰਦਾ, ਸਮਝ ਵੀ ਹੁੰਦਾ ਕਿ ਈਸਾਈ ਭਾਈਚਾਰੇ ਦੇ ਮੁੱਦੇ ਕੀ ਆ। ਮੈਨੂੰ ਦੱਸੋ ਕਿ ਈਸਾਈ ਭਾਈਚਾਰੇ ਦੇ ਬਹੁਤ ਸਾਰੇ ਮੁੱਦੇ ਨੇ, ਕੋਈ ਵੀ ਇੱਕ ਮੁੱਦਾ ਇਦਾਂ ਦਾ ਨਹੀਂ ਆ ਜਿਹੜਾ ਈਸਾਈ ਭਾਈਚਾਰੇ ਦਾ ਅੱਜ ਦੇ ਦਿਨ ਤੱਕ ਹੱਲ ਹੋਇਆ। ਪਰ ਉਹ ਸਮਝਦੇ ਹੋਇਆਂ ਵੀ ਬੰਦੇ ਇਹ ਨਹੀਂ ਸਮਝਦੇ ਕਿ ਈਸਾਈ ਭਾਈਚਾਰੇ ਦੇ ਮੁੱਦੇ ਕੀ ਆ। ਅੱਜ ਤੁਹਾਨੂੰ ਮੈਂ ਈਸਾਈ ਭਾਈਚਾਰੇ ਦੇ ਮੁੱਦੇ ਵੀ ਦੱਸਾਂਗਾ ਕਿ ਈਸਾਈ ਭਾਈਚਾਰੇ ਦੇ ਜਿਹੜੇ ਬੈਟਰ ਮੁੱਦੇ ਕੀ ਆ। ਸਭ ਤੋਂ ਪਹਿਲਾ ਮੁੱਦਾ ਈਸਾਈ ਭਾਈਚਾਰੇ ਦਾ ਰਾਖਵਾਂਕਰਨ। ਅੱਜ ਤੱਕ ਜਿਹੜਾ ਸਾਡੇ ਮਸੀਹ ਸਮਾਜ ਆ, ਉਹਦੇ ਕੋਲ ਰਾਖਵਾਂਕਰਨ ਨਹੀਂ। ਉਸ ਤੋਂ ਬਾਅਦ ਈਸਾਈ ਸਮਾਜ ਦਾ ਜਿਹੜਾ ਮੁੱਦਾ ਹੈ, ਉਹ ਕ੍ਰਿਸਚੀਅਨ ਰੈਜੀਮੈਂਟ ਦਾ ਮੁੱਦਾ ਹੈ, ਕਿਉਂਕਿ ਕ੍ਰਿਸਚੀਅਨ ਰੈਜੀਮੈਂਟ ਪੰਦਰਾਂ ਪੰਦਰਾਂ ਪੰਜਾਬ ਤੇ ਅਠਾਰਾਂ ਅਠਾਰਾਂ ਪੰਜਾਬ, ਇਹ ਕ੍ਰਿਸਚੀਅਨ ਰੈਜੀਮੈਂਟ ਚੱਲਦੀ ਸੀ। ਤੇ ਜਦੋਂ ਕਾਂਗਰਸ ਸਰਕਾਰ ਬਣੀ, ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਨਹਿਰੂ ਬਣਿਆ, ਇਹ ਕਾਂਗਰਸ ਦੀ ਦੇਣ ਆ ਕਿ ਉਦੋਂ ਦੀ ਈਸਾਈਆਂ ਦੀ ਜਿਹੜੀ ਕ੍ਰਿਸਚੀਅਨ ਰੈਜੀਮੈਂਟ ਆ, ਉਹਨੂੰ ਭੰਗ ਕੀਤਾ ਗਿਆ। ਅੱਜ ਦੇ ਦਿਨ ਤੱਕ ਇਹਦੇ ਉੱਪਰ ਸੰਘਰਸ਼ ਨਹੀਂ ਕੀਤਾ। ਉਸ ਤੋਂ ਬਾਅਦ ਤੀਸਰਾ ਮੁੱਦਾ, ਸਾਡੀ ਮੰਗ ਆ ਕਿ ਜਿਹੜੀਆਂ ਸਹੂਲਤਾਂ ਐਸਸੀ ਭਾਈਚਾਰੇ ਨੂੰ ਮਿਲਦੀਆਂ ਨੇ, ਉਹ ਸਹੂਲਤਾਂ ਮਸੀਹ ਭਾਈਚਾਰੇ ਨੂੰ ਵੀ ਮਿਲਣੀਆਂ ਚਾਹੀਦੀਆਂ, ਕਿਉਂਕਿ ਐਸਸੀ ਭਾਈਚਾਰੇ ਨੂੰ ਘੱਟ ਤੋਂ ਘੱਟ ਪੱਚੀ ਪਰਸੈਂਟ ਰਾਖਵਾਂਕਰਨ ਮਿਲਦਾ, ਪੱਚੀ ਪਰਸੈਂਟ ਉਹਨਾਂ ਦਾ ਕੋਟਾ ਹੀ ਆ। ਤੇ ਤਾਂ ਹੀ ਜਦੋਂ ਉਹਨਾਂ ਨੂੰ ਕੋਟਾ ਮਿਲਿਆ, ਤਾਂ ਹੀ ਉਹਨਾਂ ਦੇ ਬੱਚੇ ਜਿਹੜੇ ਵੱਧ ਤੋਂ ਵੱਧ ਆਈਪੀਐਸ, ਆਈਏਐਸ ਅਫਸਰ ਬਣਦੇ। ਕੀ ਮੈਂ ਆਪਣੇ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ ਮੈਂ ਆਪਣੇ ਸਮਾਜ ਨੂੰ ਅਪੀਲ ਕਰਨੀ ਚਾਹੁੰਦਾ ਕਿ ਮੇਰੇ ਸਮਾਜ ਦੇ ਲੋਕ ਨਹੀਂ ਚਾਹੁੰਦੇ ਕਿ ਮਸੀਹ ਭਾਈਚਾਰੇ ਦੇ ਵਿੱਚੋਂ ਹੀ ਡੀਸੀ ਨਿਕਲਣ। ਕੀ ਮੇਰੇ ਸਮਾਜ ਦੇ ਲੋਕ ਨਹੀਂ ਚਾਹੁੰਦੇ ਕਿ ਮਸੀਹ ਭਾਈਚਾਰੇ ਦੇ ਵਿੱਚੋਂ ਹੀ ਐਸਐਸਪੀ ਨਿਕਲਣ? ਕੀ ਮੇਰੇ ਸਮਾਜ ਦੇ ਲੋਕ ਨਹੀਂ ਚਾਹੁੰਦੇ ਕਿ ਮਸੀਹ ਸਮਾਜ ਦੇ ਵਿੱਚੋਂ ਹੀ ਜੱਜ ਬਣਨ? ਕੀ ਮੇਰੇ ਸਮਾਜ ਦੇ ਲੋਕ ਨਹੀਂ ਚਾਹੁੰਦੇ ਕਿ ਮਸੀਹ ਸਮਾਜ ਦੇ ਵਿੱਚੋਂ ਹੀ ਤਹਿਸੀਲਦਾਰ ਚਾਹੇ ਹੋਰ ਕੋਈ ਅਫਸਰ ਬਣਨ? ਮੈਂ ਵੀ ਚਾਹੁੰਦਾ ਤੇ ਮੇਰੇ ਨਾਲ ਬੈਠੇ ਇਹ ਭਰਾ ਵੀ ਚਾਹੁੰਦੇ ਨੇ ਕਿ ਜੇ ਮਸੀਹ ਭਾਈਚਾਰਾ ਲੰਮੇ ਚਿਰ ਤੋਂ ਇਹਨਾਂ ਸਰਕਾਰਾਂ ਨੂੰ ਵੋਟਾਂ ਪਾਉਂਦਾ ਆ ਰਿਹਾ, ਕਦੀ ਕਾਂਗਰਸ ਸਰਕਾਰ ਨੇ ਲੰਮਾ ਰਾਜ ਕੀਤਾ, ਅਕਾਲੀ ਦਲ ਨੇ ਰਾਜ ਕੀਤਾ, ਹੁਣ ਲੋਕ ਅਕਾਲੀ ਦਲ ਤੇ ਕਾਂਗਰਸ ਤੋਂ ਪਰੇਸ਼ਾਨ ਹੋ ਕੇ ਉਹਨਾਂ ਨੇ ਇੱਕ ਲਹਿਰ ਚਲਾਤੀ ਕਿ ਕਿ ਜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆ ਗਈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆ ਗਈ, ਈਸਾਈਆਂ ਦਾ ਭਵਿੱਖ ਸੁਧਾਰ ਦੇਗੀ। ਸਾਡੇ ਵੀ ਬਹੁਤ ਸਾਰੇ ਭਰਾਵਾਂ ਨੇ ਰੌਲਾ ਪਾਇਆ। ਮੈਂ ਨਹੀਂ ਕਹਿੰਦਾ ਕਿ ਸਿਰਫ ਆਮ ਆਦਮੀ ਹੀ ਈਸਾਈਆਂ ਦੇ ਪੱਖ 'ਚ ਮਾਰੀ ਆ, ਸਾਰੀਆਂ ਹੀ ਪਾਰਟੀਆਂ ਜਿਹੜੀਆਂ ਈਸਾਈਆਂ ਦੇ ਪੱਖ ਦੇ ਵਿੱਚ ਮਾਰੀਆਂ ਨੇ। ਭਰਾਓ, ਤੁਹਾਨੂੰ ਸਮਝਣ ਦੀ ਲੋੜ ਏ, ਤੁਹਾਨੂੰ ਜਾਗਰਤ ਹੋਣ ਦੀ ਲੋੜ ਏ। ਅੱਜ ਮੁੱਦਿਆਂ ਦੀ ਲੜਾਈ ਬੜੀ ਘੱਟ ਹੋਣੀ ਆ, ਸਾਨੂੰ ਸਾਰਿਆਂ ਨੂੰ ਆਪਣੇ ਮੁੱਦਿਆਂ ਦੀ ਲੜਾਈ ਲੜਨ ਦੀ ਲੋੜ ਏ। ਇਹ ਹੋ ਸਕਦਾ ਕਿ ਜੇ ਮੈਂ ਪੜ੍ਹਿਆ ਘੱਟ ਆ, ਕੋਈ ਗੱਲ ਨਹੀਂ, ਚੱਲ ਜਾਵੇਗਾ। ਜੇ ਮੇਰੇ 'ਚ ਕੋਈ ਕਮੀ ਆ, ਚੱਲ ਜਾਵੇਗੀ, ਪਰ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਕਿ ਮੇਰੇ ਅੰਦਰ ਕੌਮ ਪ੍ਰਤੀ ਜਜ਼ਬਾ ਏ, ਮੇਰੇ ਅੰਦਰ ਕੌਮ ਪ੍ਰਤੀ ਅਣਖ ਏ, ਮੇਰੇ ਅੰਦਰ ਕੌਮ ਪ੍ਰਤੀ ਜਨੂੰਨ ਏ ਕਿ ਅਸੀਂ ਭਾਈਚਾਰੇ ਦੇ ਜਿਹੜੇ ਬਣਦੇ ਰਾਈਟ ਅਧਿਕਾਰ ਏ, ਉਹਨਾਂ ਦੀ ਗੱਲ ਇੱਕ ਠੋਕ ਕੇ ਪੂਰੀ ਤਰ੍ਹਾਂ ਵਜਾ ਕੇ ਕਰਾਂਗੇ। ਉਸ ਤੋਂ ਬਾਅਦ ਮੇਰੀ ਕ੍ਰਿਸਚਨ ਸਮਾਜ ਦੇ ਲੀਡਰ ਸਾਹਿਬਾਨਾਂ ਨੂੰ ਵੀ ਬੇਨਤੀ, ਮੇਰੀ ਸਾਰਿਆਂ ਨਾਲ ਗੱਲਬਾਤ ਚੱਲਦੀ ਆ ਕਿ ਭਰਾਵੋ, ਕਿੰਨਾ ਕਿੰਨਾ ਚਿਰ ਅਸੀਂ ਆਪਣੀਆਂ ਝੂਠੀਆਂ ਚੌਧਰਾਂ ਦੇ ਵਿੱਚ ਫਸ ਕੇ ਅਸੀਂ ਹਰ ਵਾਰੀ ਹਰ ਪੰਜਾਂ ਸਾਲਾਂ ਬਾਅਦ ਇਹਨਾਂ ਲੋਕਾਂ ਦੇ ਗੁਲਾਮ ਹੋ ਜਾਂਦੇ ਆ, ਹਰ ਪੰਜਾਂ ਸਾਲਾਂ ਬਾਅਦ ਇਹਨਾਂ ਲੋਕਾਂ ਦੇ ਵਿਕਾਊ ਬਣ ਜਾਂਦੇ ਆ। ਇਹ ਸਾਡੇ ਨਾਲ ਧੋਖਾ ਕਰਦੇ ਨੇ। ਪੰਜਾਂ ਸਾਲਾਂ ਬਾਅਦ ਸਾਡੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪਰ ਅੱਜ ਤੱਕ ਈਸਾਈ ਭਾਈਚਾਰੇ ਦਾ ਜਿਹੜਾ ਕੋਈ ਮੇਨ ਮੁੱਦੇ ਨੇ, ਉਹਨਾਂ ਦੇ ਉੱਪਰ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਉਸ ਤੋਂ ਬਾਅਦ ਸਾਡੇ ਬਹੁਤ ਸਾਰੇ ਜਿਹੜੇ ਮੁੱਦੇ ਨੇ, ਕੱਚੇ ਘਰ ਨੇ, ਉਹਨਾਂ ਨੂੰ ਪੱਕੇ ਘਰ ਕਰਨ ਦੇ ਮੁੱਦੇ ਨੇ, ਪੰਜ ਪੰਜ ਮਰਲੇ ਦੇ ਜਿਹੜੇ ਪਲਾਟ ਨੇ, ਉਹਨਾਂ ਦੇ ਮੁੱਦੇ ਨੇ। ਅੱਜ ਵੀ ਜਿਹੜੇ ਮਰਜ਼ੀ ਪਿੰਡਾਂ ਦੇ ਵਿੱਚ ਚਲੇ ਜਾਓ, ਈਸਾਈ ਭਾਈਚਾਰੇ ਦੇ ਨਾਲ ਝੂਠੇ ਵਾਅਦੇ ਕੀਤੇ ਜਾਂਦੇ ਨੇ, ਉਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਨਹੀਂ ਮਿਲਦੇ। ਆ ਮੇਰਾ ਪਿੰਡ ਹੈ, ਮੇਰੇ ਪਿੰਡ ਦੇ ਵਿੱਚ ਹੀ ਆ ਜਾਓ, ਇਸ ਗਲੀ ਦੇ ਵਿੱਚ ਲੋਕਾਂ ਕੋਲ ਇੱਕ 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 ਮਰਲਾ, ਦੋ ਦੋ ਮਰਲੇ ਆ, ਪਰ ਉਹਨਾਂ ਦੇ ਵਿੱਚ ਹੀ ਦੋ ਦੋ ਪਰਿਵਾਰ ਰਹਿੰਦੇ ਨੇ। ਤੇ ਜੇ ਇਹਨਾਂ ਦੀ ਰੱਬ ਨਾ ਕਰੇ ਜਦੋਂ ਆਣ ਮਕਾਨ ਹੋ ਜਾਂਦੀ, ਕਿਸੇ ਦੀ ਡੈਥ ਹੋ ਜਾਂਦੀ ਆ, ਚਾਹੇ ਕੋਈ ਖੁਸ਼ੀ ਵਾਲਾ ਪ੍ਰੋਗਰਾਮ ਹੁੰਦਾ, ਦੱਸੋ ਕਿੱਥੇ ਵਿਆਹ ਕਰਨ? ਜਾ ਕੇ ਪੈਲਸਾਂ 'ਚ ਵਿਆਹ ਕਰਨ। ਮਹਿੰਗਾਈ ਨੇ ਤਾਂ ਬੇੜਾ ਗਰਕ ਕਰ ਦਿੱਤਾ ਸਮਾਜ ਦਾ। ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਈਆ ਪੈਲਸਾਂ ਵਾਲੇ ਲੈਂਦੇ ਨੇ। ਤੇ ਇਹੋ ਹੀ ਜੇ ਸਰਕਾਰ ਬਣਦੀ ਆ, ਸਰਕਾਰ ਜਦੋਂ ਬਣਦੀ ਆ, ਉਹ ਪੰਜਾਬ ਦਾ ਵਿਕਾਸ ਕਰਨ ਦੇ ਲਈ ਬਣਦੀ ਆ। ਜਦੋਂ ਪਿੰਡ ਦੇ ਵਿੱਚ ਸਰਪੰਚ ਬਣਦਾ, ਉਹ ਪੰਜਾਬ ਦਾ ਵਿਕਾਸ ਕਰਨ ਦੇ ਲਈ ਬਣਦਾ ਵਾ, ਉਹ ਲੋਕਾਂ ਦੇ ਪਰਚੇ ਕਰਾਉਣ ਲਈ ਨਹੀਂ ਬਣਦਾ, ਉਹ ਲੋਕਾਂ ਦੇ ਨਾਲ ਅਤਿਆਚਾਰ ਕਰਾਉਣ ਦੇ ਲਈ ਨਹੀਂ ਬਣਦਾ। ਮੇਰੀ ਬੇਨਤੀ ਆ ਕਿ ਜੇ ਸਰਕਾਰ ਬਣਦੀ ਤੇ ਮੇਰੇ ਇਹ ਵੀ ਇੱਕ ਮੁੱਦਾ ਆ ਕਿ ਹਰ ਬਲਾਕ ਦੇ ਵਿੱਚ ਇੱਕ ਈਸਾਈ ਭਾਈਚਾਰੇ ਦੇ ਲਈ ਨਹੀਂ, ਸਾਰਿਆਂ ਦੇ ਲਈ ਹਰ ਬਲਾਕ ਦੇ ਵਿੱਚ ਇੱਕ ਕਮਿਊਨਿਟੀ ਹਾਲ ਹੋਣਾ ਚਾਹੀਦਾ। ਜਦੋਂ ਵੀ ਕਿਤੇ ਕੋਈ ਪ੍ਰੋਬਲਮ ਪੈਂਦੀ ਆ, ਚਾਹੇ ਗਰੀਬ ਨੇ ਵਿਆਹ ਕਰਨਾ, ਉੱਥੇ ਜਾ ਕੇ ਆਸਾਨੀ ਦੇ ਨਾਲ ਵਿਆਹ ਕਰ ਸਕਦਾ। ਇਦਾਂ ਦੇ ਕਿੰਨੇ ਕੁ ਮੁੱਦੇ ਦੱਸਾਂ? ਜੇ ਆਪਣੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਦੋ ਢਾਈ ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ। ਮੈਂ ਇੱਕ ਹੀ ਗੱਲ ਕਰਾਂਗਾ ਆਮ ਆਦਮੀ ਪਾਰਟੀ ਦੀ, ਅਕਸਰ ਮੈਂ ਸੋਸ਼ਲ ਮੀਡੀਆ ਦੇ ਉੱਪਰ ਇਸ ਵੀਡੀਓ ਨੂੰ ਬਹੁਤ ਵਾਇਰਲ ਕੀਤਾ ਕਿ ਹਲਕਾ ਕਾਦੀਆਂ ਦੇ ਪਿੰਡ ਕਾਹਲਵਾਂ ਦੇ ਵਿੱਚ ਜੋ ਕਿ ਇੱਕ ਸਾਡਾ ਭਰਾ ਸ਼ਹੀਦ ਕਾਫਲ ਮਸੀਹ ਸੀ, ਜਿਹੜਾ ਕਿ ਸਿੱਕਮ ਦੇ ਵਿੱਚ ਸ਼ਾਇਦ ਡਿਊਟੀ ਕਰਦਾ ਸੀ ਤੇ ਉਹਦੀ ਉਹ ਜਗ੍ਹਾ ਦੇ ਵਿੱਚ ਮੌਤ ਹੋ ਗਈ। ਅੱਜ ਦੇ ਦਿਨ ਤੱਕ ਇਹ ਸਰਕਾਰ ਨੇ, ਇਹ ਝੂਠੀ ਸਰਕਾਰ ਨੇ ਉਸ ਕ੍ਰਿਸਚੀਅਨ ਭਰਾ ਦੇ ਨਾਲ ਐਡਾ ਵੱਡਾ ਵਿਤਕਰਾ ਕੀਤਾ ਕਿ ਉਹਨੂੰ ਸ਼ਹੀਦੀ ਕਰਾਰ ਨਹੀਂ ਦਿੱਤਾ। ਅੱਜ ਦੇ ਦਿਨ ਤੱਕ ਮੁੱਖ ਮੰਤਰੀ ਉੱਥੇ ਪਹੁੰਚਿਆ ਨਹੀਂ ਕਿ ਮੈਂ ਉਹਦੇ ਪਰਿਵਾਰ ਦੀ ਗੱਲ ਕਰ ਸਕਾਂ। ਗੱਲ ਇੱਕ ਕਰੋੜ ਰੁਪਏ ਦੀ ਨਹੀਂ ਆ, ਗੱਲ ਮਾਣ ਤੇ ਸਤਿਕਾਰ ਦੀ ਆ, ਜਿਹੜਾ ਸਨਮਾਨ ਦੂਜੇ ਭਰਾਵਾਂ ਨੂੰ ਮਿਲਦਾ ਹੈ। ਮੇਰੇ ਕਹਿਣ ਦਾ ਮਤਲਬ ਕਿ ਭਗਵੰਤ ਮਾਨ ਸਰਕਾਰ ਨੇ ਇਹ ਕਿਹਾ ਸੀ ਕਿ ਜਿਹੜੇ ਬਾਰਡਰਾਂ ਦੇ ਉੱਪਰ ਲੜਦੇ ਸਿਪਾਹੀ ਨੇ, ਮਾਵਾਂ ਦੇ ਪੁੱਤ, ਉਹਨਾਂ ਦੀ ਕੋਈ ਜਾਤ ਤੇ ਧਰਮ ਨਹੀਂ ਹੁੰਦਾ, ਉਹ ਦੇਸ਼ ਦੇ ਰਖਵਾਲੇ ਹੁੰਦੇ ਨੇ। ਅਸੀਂ ਰਾਤ ਨੂੰ ਘਰਾਂ ਦੇ ਵਿੱਚ ਸੁੱਤੇ ਹੁੰਦੇ ਹਾਂ ਅਰਮਾਨ ਦੇ ਨਾਲ, ਤੇ ਬਾਰਡਰਾਂ ਦੇ ਉੱਪਰ ਉਹੀ ਮਾਵਾਂ ਦੇ ਪੁੱਤ ਜਿਹੜੇ ਉਹ ਸਾਡੀ ਸੇਵਾ ਕਰਦੇ ਨੇ। ਬਹੁਤ ਸਾਰੇ ਇਦਾਂ ਦੇ ਮੁੱਦੇ ਨੇ ਤੇ ਮੇਰੀ ਉਹਨਾਂ ਭਰਾਵਾਂ ਨੂੰ ਬੇਨਤੀ, ਐਵੇਂ ਨਾ ਥੱਲੇ ਕਮੈਂਟ ਮਾਰ ਦਿਆ ਕਰੋ, ਆਓ ਕਰ ਲਓ, ਜਾਓ ਕਰ ਲਓ। ਤੁਹਾਨੂੰ ਭਲਾ ਪਤਾ ਨਹੀਂ ਮੁੱਦਿਆਂ ਦਾ ਅੱਜ ਤੱਕ ਕਿਹੜਾ ਮੁੱਦਾ ਈਸਾਈ ਭਾਈਚਾਰੇ ਦਾ ਹੱਲ ਹੋਇਆ ਸਰਕਾਰਾਂ ਦੇ ਕੋਲੋਂ? ਸਾਨੂੰ ਉੱਠਣਾ ਪੈਣਾ ਵਾ। ਜਿੰਨਾ ਚਿਰ ਅਸੀਂ ਉੱਠਾਂਗੇ ਨਹੀਂ, ਜਿੰਨਾ ਚਿਰ ਅਸੀਂ ਹਿੰਮਤ ਦੇ ਨਾਲ ਗੱਜਾਂਗੇ ਨਹੀਂ, ਓਨਾ ਚਿਰ ਇਹ ਸਰਕਾਰਾਂ ਤੇ ਪਾਰਟੀਆਂ ਸਾਡੇ ਨਾਲ ਧੱਕੇ ਕਰਦੇ ਰਹਿਣਗੇ। ਕਿੰਨੇ ਪਿੰਡਾਂ ਦੇ ਵਿੱਚ ਅਤਿਆਚਾਰ ਹੋਏ, ਕਿੰਨੀਆਂ ਸਾਡੀਆਂ ਧੀਆਂ ਦੇ ਨਾਲ ਰੇਪ ਹੋਏ, ਕਿੰਨਿਆਂ ਨੂੰ ਘਰਾਂ ਦੇ ਵਿੱਚ ਜਾ ਕੇ ਮਾਰ ਦਿੱਤਾ, ਕਿੰਨੀਆਂ ਭੈਣਾਂ ਦੇ ਨਾਲ ਬਲਾਤਕਾਰ ਹੋਏ, ਕਿੰਨੇ ਨੌਜਵਾਨਾਂ ਦੇ ਨਾਲ ਅਤਿਆਚਾਰ ਹੋਏ। ਅੱਜ ਹਜ਼ਾਰਾਂ ਹੀ ਸਾਡੇ ਨੌਜਵਾਨ ਜਿਹੜੇ ਨੇ ਉਹ ਨਜਾਇਜ਼ ਜੇਲ੍ਹਾਂ ਦੇ ਵਿੱਚ ਜਿਹੜੀਆਂ ਆਪਣੀਆਂ ਤਰੀਕਾਂ ਭੁਗਤਦੇ ਨੇ, ਨਜਾਇਜ਼ ਜੇਲ੍ਹਾਂ ਦੇ ਵਿੱਚ ਫਸੇ ਨੇ। ਇਹ ਸਾਰੇ ਮੁੱਦੇ ਨੇ, ਸੁਣ ਲਓ ਧਿਆਨ ਦੇ ਨਾਲ ਜਿਨ੍ਹਾਂ ਨੂੰ ਨਹੀਂ ਪਤਾ, ਸਾਰੇ ਮੁੱਦੇ ਨੇ। ਅੱਜ ਤੱਕ ਸਾਡਾ ਮੁੱਦਾ ਨਹੀਂ ਹੱਲ ਹੋਇਆ। ਇਸ ਕਰਕੇ ਮੇਰੀ ਭਰਾਓ ਤੁਹਾਨੂੰ ਬੇਨਤੀ ਹੈ ਕਿ ਇਹਨੂੰ ਸ਼ੇਅਰ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਸ਼ੇਅਰ ਜਿੰਨੀ ਇਹਨੂੰ ਸ਼ੇਅਰ ਕਰੋਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇਗੀ ਤੇ ਉਹਦਾ ਹੱਲ ਹੋਵੇਗਾ। ਬਹੁਤ ਕੁਝ ਮੈਂ ਬੋਲ ਦਿੱਤਾ, ਹੁਣ ਜਿਹੜਾ ਲਾਸਟ ਮੁੱਦਾ ਹੈ ਮੈਂ ਉਹਦੇ ਉੱਪਰ ਗੱਲ ਕਰਾਂਗਾ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਜਦੋਂ ਸਾਡੀ ਚੌਵੀ ਦੀ ਇਲੈਕਸ਼ਨ ਹੋਈ ਤੇ ਜਿੱਥੋਂ ਜਿੱਥੋਂ ਜਿਹੜਾ ਐਮਐਲਏ ਜਿੱਤ ਕੇ ਐਮਪੀ ਬਣਿਆ ਉੱਥੇ ਜਿਮਨੀ ਚੋਣ ਹੋਣੀ, ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਤੇ ਮੈਂ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਬੈਠਾ ਤੁਹਾਡੀਆਂ ਦੁਆਵਾਂ ਦੇ ਨਾਲ, ਤੁਹਾਡੇ ਪਿਆਰ ਤੇ ਸਾਥ ਦੇ ਨਾਲ। ਜਦੋਂ ਵੀ ਭਾਈਚਾਰੇ ਦੇ ਉੱਪਰ ਕੋਈ ਪ੍ਰੋਬਲਮ ਆਈ, ਚਾਹੇ ਉਹ ਪਾਸ, ਹਾਂ ਮੈਂ ਸੌਰੀ ਭੁੱਲ ਗਿਆ, ਜਿਹੜੇ ਸਾਡੇ ਪਾਸਬਾਨਾਂ ਦੇ ਉੱਪਰ ਹਮਲੇ ਹੁੰਦੇ ਨਾ, ਉਹ ਵੀ ਸਭ ਤੋਂ ਵੱਡਾ ਮੁੱਦਾ ਏ। ਜਿੱਥੇ ਜਿੱਥੇ ਵੀ ਪਾਸਬਾਨ ਦੇ ਉੱਪਰ ਹਮਲਾ ਹੋਇਆ, ਜਿੱਥੇ ਜਿੱਥੇ ਵੀ ਚਰਚ ਦੀ ਤੋੜ ਭੰਨ ਹੋਈ, ਬੇਸ਼ੱਕ ਸਾਨੂੰ ਲੜਨ ਦੀ ਲੋੜ ਪਈ ਤਾਂ ਅਸੀਂ ਉਹ ਜਗ੍ਹਾ ਤੇ ਖਲੋਤੇ ਜਿੰਨੀ ਪ੍ਰਭੂ ਨੇ ਸਾਨੂੰ ਹਿੰਮਤ ਤੇ ਤਾਕਤ ਦਿੱਤੀ ਆ। ਹਰ ਮੁੱਦੇ ਦੇ ਉੱਪਰ ਅਸੀਂ ਨਾਲ ਆ, ਕਿਸੇ ਇੱਕ ਪਾਸਟਰ ਦੇ ਨਾਲ ਨਹੀਂ, ਅਸੀਂ ਪੂਰੇ ਸਮਾਜ ਦੇ ਪਾਸਬਾਨਾਂ ਦੇ ਨਾਲ ਆ। ਚਾਹੇ ਕੋਈ ਪੰਜਾਹ ਜੀ ਲੈ ਕੇ ਬੈਠਾ, ਚਾਹੇ ਕੋਈ ਸੌ ਜੀ ਲੈ ਕੇ ਬੈਠਾ, ਚਾਹੇ ਕੋਈ ਹਜ਼ਾਰ ਜੀ ਲੈ ਕੇ ਬੈਠਾ, ਚਾਹੇ ਕੋਈ ਦੋ ਹਜ਼ਾਰ ਜੀ ਲੈ ਕੇ ਬੈਠਾ ਤੇ ਚਾਹੇ ਕੋਈ ਲੱਖ ਜੀ ਲੈ ਕੇ ਬੈਠਾ, ਅਸੀਂ ਹਰ ਪਾਸਬਾਨ ਦੇ ਨਾਲ ਆ। ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਪੈਂਤੀ ਕਾਸ ਪਾਸਟਰ ਨੇ ਉਹਨਾਂ ਦੇ ਨਾਲ ਨੇ। ਬੇਸ਼ੱਕ ਉਹਨਾਂ ਦੇ ਮੇਰੇ ਨਾਲ ਹਜ਼ਾਰ ਗਿਲੇ ਸ਼ਿਕਵੇ ਹੋ ਸਕਦੇ ਨੇ, ਮੈਂ ਕਹਿੰਦਾ ਉਹਨਾਂ ਕੋਲ ਗਲਤੀ ਨਹੀਂ, ਮੇਰੇ ਕੋਲ ਗਲਤੀਆਂ ਹੋ ਸਕਦੀਆਂ ਨੇ। ਮੈਂ ਪਾਸਬਾਨਾਂ ਕੋਲ ਸਾਰਿਆਂ ਕੋਲੋਂ ਲਾਈਵ ਮਾਫੀ ਮੰਗਦਾ ਕਿ ਜੇ ਮੇਰੇ ਮੇਰੇ ਤੁਹਾਡੇ ਨਾਲ ਕੋਈ ਗਿਲੇ ਸ਼ਿਕਵੇ ਨੇ, ਕੁਝ ਗਲਤੀਆਂ ਹੋ ਗਈਆਂ, ਕਿਉਂਕਿ ਇਨਸਾਨ ਹੈ, ਇਨਸਾਨ ਭੁੱਲਣਹਾਰ ਹੈ, ਕਿਸੇ ਵੇਲੇ ਵੀ ਗਲਤੀ ਹੋ ਸਕਦੀ ਆ। ਤੇ ਮੈਂ ਸਾਰੇ ਪ੍ਰਭੂ ਖਾਦਮਾਂ ਦੇ ਹੱਕ ਦੇ ਵਿੱਚ ਆ। ਜਿੱਥੇ ਵੀ ਕਿਸੇ ਨਾਲ ਪ੍ਰੋਬਲਮ ਪਏਗੀ ਅਸੀਂ ਡਟ ਕੇ ਉਹਦੇ ਨਾਲ ਖੜੇ ਹਾਂ। ਉਹ ਸਿਰਫ ਸਾਡਾ ਕ੍ਰਿਸਚਨ ਧਰਮ ਹੀ ਨਹੀਂ, ਸਾਡਾ ਕ੍ਰਿਸਚਨ ਸਮਾਜ ਹੀ ਨਹੀਂ, ਭਾਵੇਂ ਕਿਸੇ ਵੀ ਬਰਾਦਰੀ ਨਾਲ ਸੰਬੰਧਿਤ ਹੋਵੇ, ਅਸੀਂ ਔਰ ਮੇਰੀ ਪੂਰੀ ਜਿਹੜੀ ਟੀਮ ਆ ਉਹਦੇ ਨਾਲ ਅਸੀਂ ਡਟ ਕੇ ਚਟਾਨ ਵਾਂਗੂ ਖੜੇ ਹਾਂ। ਹੁਣ ਮੈਂ ਲਾਸਟ ਜਿਹੜੀ ਬੇਨਤੀ ਤੁਹਾਨੂੰ ਕਰਨ ਲੱਗਾ ਕਿ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਦੇਖਿਆ ਹੋਵੇਗਾ ਕਿ ਸਾਡੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਜਿਮਨੀ ਚੋਣ ਹੋਣੀ ਆ, ਕਿਉਂਕਿ ਇੱਥੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਜਿਹੜੇ ਮੌਕੇ ਦੇ ਐਮਐਲਏ ਸੀ ਤੇ ਉਹ ਐਮਪੀ ਬਣ ਗਏ। ਇੱਥੇ ਜਿਹੜੀ ਸੀਟ ਆ ਖਾਲੀ ਹੋ ਗਈ ਆ ਤੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਭਰਾਵਾਂ ਨੇ, ਮੈਂ ਇਹ ਕਹਾਂਗਾ, ਮੈਂ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦਾ, ਦਿਲ ਤੋਂ ਉਹਨਾਂ ਨੂੰ ਸਲੂਟ ਕਰਦਾ ਕਿ ਤੁਸੀਂ ਗਰੀਬ ਦੇ ਲਈ ਇੰਨਾ ਪਿਆਰ ਦਿਖਾ ਲਿਆ ਕਿ ਬਹੁਤ ਸਾਰੇ ਭਰਾਵਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਕੀਤੀਆਂ। ਬਹੁਤ ਸਾਰੇ ਪ੍ਰਭੂ ਦੇ ਖਾਦਮਾਂ ਨੇ ਹਲਕਾ ਡੇਰਾ ਬਾਬਾ ਨਾਨਕ ਹੋਰ ਕਈਆਂ ਪਿੰਡਾਂ ਦੇ ਵਿੱਚੋਂ ਫੋਨ ਆਏ, ਕਈ ਜ਼ਿਲ੍ਹਿਆਂ ਤੋਂ ਫੋਨ ਆਏ, ਪੂਰੇ ਪੰਜਾਬ ਤੋਂ ਲੀਡਰਸ਼ਿਪ ਦੇ ਫੋਨ ਆਏ, ਬਾਹਰ ਤੋਂ ਵੀ ਬਹੁਤ ਸਾਰੇ ਫੋਨ ਆਏ। ਉਹਨਾਂ ਨੇ ਆਖਿਆ ਕਿ ਚੌਹਾਨ ਸਾਹਿਬ ਜੀ, ਤੁਹਾਡੀ ਜਿਹੜੀ ਪੋਸਟ ਆ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਆ, ਕੀ ਤੁਸੀਂ ਜਿਮਨੀ ਚੋਣ ਲੜ ਰਹੇ ਹੋ? ਤੇ ਮੈਂ ਉਹਨਾਂ ਨੂੰ ਕਿਹਾ ਕਿ ਵੇਖੋ, ਰੱਬ ਦੇ ਦਾਸੋ, ਚਾਹੇ ਪ੍ਰਧਾਨਾਂ ਨੇ ਫੋਨ ਕੀਤਾ, ਚਾਹੇ ਲੀਡਰਾਂ ਨੇ, ਮੈਂ ਇੱਕ ਹੀ ਬੇਨਤੀ ਕੀਤੀ ਹੱਥ ਜੋੜ ਕੇ, ਤੇ ਮੈਂ ਤੁਹਾਨੂੰ ਵੀ ਕਰ ਰਿਹਾ ਕਿ ਜੇ ਵੋਟਾਂ ਪਾਉਣ ਵਾਲੇ ਮੇਰੇ ਭੈਣ ਭਰਾਵਾਂ ਦਾ ਮੈਨੂੰ ਪਿਆਰ ਮਿਲੇਗਾ, ਜੇ ਪਾਸਬਾਨਾਂ ਦਾ ਮੈਨੂੰ ਪਿਆਰ ਮਿਲੇਗਾ, ਤੇ ਹਲਕਾ ਖਾਸ ਕਰਕੇ ਜਿੱਥੋਂ ਦੇ ਲੋਕਾਂ ਨੇ ਵੋਟਾਂ ਪਾਉਣੀਆਂ ਉਹ ਹਲਕਾ ਡੇਰਾ ਬਾਬਾ ਨਾਨਕ, ਜੇ ਹਲਕਾ ਡੇਰਾ ਬਾਬਾ ਨਾਨਕ ਦੇ ਚਾਹਣਗੇ ਕਿ ਤੁਸੀਂ ਖੜੋ ਤੇ ਮੈਂ ਹੱਥ ਜੋੜ ਕੇ ਇਸ ਚੀਜ਼ ਨੂੰ ਮਨਜ਼ੂਰ ਕਰਾਂਗਾ। ਕਿਉਂਕਿ ਜਦੋਂ ਭਾਈਚਾਰੇ ਦੇ ਉੱਪਰ ਕੋਈ ਪ੍ਰੋਬਲਮ ਪੈਂਦੀ ਆ ਤੇ ਅਸੀਂ ਬਿਨਾਂ ਝੱਕ ਹੋ ਕੇ ਉਸ ਮੈਦਾਨ ਦੇ ਵਿੱਚ ਖੜਦੇ ਹਾਂ ਆਪਣੇ ਪਾਸਬਾਨਾਂ ਦੇ ਲਈ, ਆਪਣੇ ਭਾਈਚਾਰੇ ਦੇ ਲਈ। ਤੇ ਜੇ ਅੱਜ ਸਾਡਾ ਭਾਈਚਾਰਾ, ਸਾਡੇ ਪਾਸਬਾਨ ਮੈਨੂੰ ਇਹ ਕੁਰਬਾਨੀ ਦੇਣ ਲਈ ਵੀ ਕਹਿਣਗੇ ਤੇ ਮੈਂ ਜਿਹੜਾ ਡਟ ਕੇ ਉਹਨਾਂ ਦੇ ਜੋ ਮੈਨੂੰ ਬੋਲਣਗੇ ਮੈਂ ਚਟਾਨ ਵਾਂਗੂ ਖੜਾਂਗਾ। ਪਰ ਅਜੇ ਕੋਈ ਫਾਈਨਲ ਨਹੀਂ ਆ, ਉਹ ਤੁਹਾਡੇ ਬੋਲਣ ਦੇ ਉੱਪਰ ਹੀ ਜੇ ਲੋਕ ਕਹਿਣਗੇ। ਮੇਰੀ ਤੁਹਾਨੂੰ ਨਾਲ ਨਾਲ ਬੇਨਤੀ ਆ ਕਿ ਇਸ ਜਿਹੜਾ ਲਾਈਵ ਚੱਲ ਰਿਹਾ ਇਹਦੇ ਵਿੱਚ ਕਮੈਂਟਾਂ ਵਿੱਚ ਵੀ ਜ਼ਰੂਰ ਲਿਖੋ ਕਿ ਕੀ ਸਾਨੂੰ ਇਹ ਡਿਸੀਜਨ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ। ਉਸ ਤੋਂ ਬਾਅਦ ਮੇਰੀ ਬੇਨਤੀ ਹੈ ਕਿ ਜੇ ਸਾਡੇ ਆਪਸੀ ਗਿਲੇ ਸ਼ਿਕਵੇ ਵਿਤਕਰੇ ਵੀ ਹੋ ਸਕਦੇ ਆ, ਪਰ ਕੋਈ ਵੀ ਭਰਾ ਜਿੱਦਬਾਜ਼ੀ 'ਚ ਨਾ ਆਏ। ਜਿਹੜਾ ਕੰਮ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਕੀਤਾ ਉਹ ਕੰਮ ਨਾ ਕਰਿਓ। ਮੈਂ ਵੀ ਨਾਲ ਸੋਸ਼ਲ ਮੀਡੀਆ ਤੇ ਖੁੱਲ੍ਹ ਕੇ ਦੱਸਣਾ ਚਾਹੁੰਦਾ, ਜੇ ਡੇਰਾ ਬਾਬਾ ਨਾਨਕ ਦੇ ਪੂਰਾ ਮਸੀਹ ਭਾਈਚਾਰਾ ਜਿਨ੍ਹਾਂ ਨੇ ਵੋਟਾਂ ਪਾਉਣੀਆਂ, ਜੇ ਉਹ ਕਿਸੇ ਵੀ ਬੰਦੇ ਨੂੰ ਕਹਿ ਦੇਣਗੇ ਤੇ ਅਸੀਂ ਰਮਾਨ ਨਾਲ ਬਹਿ ਜਾਂਗੇ। ਸਾਡਾ ਫਰਜ਼ ਬਣਦਾ ਕਿ ਅਸੀਂ ਉਸੇ ਬੰਦੇ ਦੀ ਹੱਕ ਦੇ ਵਿੱਚ ਆਈਏ। ਡੇਰਾ ਬਾਬਾ ਨਾਨਕ ਤੋਂ ਇੱਕ ਹੀ ਬੰਦਾ ਇਲੈਕਸ਼ਨ ਲੜੇ। ਮੇਰੀ ਇਹ ਹੱਥ ਜੋੜ ਕੇ ਬੇਨਤੀ ਆ, ਜਿੱਦਬਾਜ਼ੀ 'ਚ ਨਾ ਆਇਓ, ਕੋਈ ਕੰਪੀਟੀਸ਼ਨ ਨਾ ਲੜਿਓ, ਕਿਉਂਕਿ ਮੈਂ ਕਈ ਵਾਰੀ ਸੁਣਦਾ ਕੁਝ ਲੋਕ ਕਹਿੰਦੇ ਲੈ ਵੀ ਸਾਡੀ ਮਦਦ ਨਹੀਂ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆਪਣਾ ਸਟੈਂਡ, ਮੇਰੀ ਗੱਲ ਸੁਣ ਲਓ। ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨ ਹੋਈ ਤੇ ਜਿੰਨੇ ਉਮੀਦਵਾਰ ਖਲੋਤੇ ਮੈਂ ਇਹਨਾਂ ਨੂੰ ਟਾਈਮ ਦਿੱਤਾ, ਲਾਈਵ ਟਾਈਮ ਦਿੱਤਾ, ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਇਹਨਾਂ ਨੂੰ ਲਾਈਵ ਟਾਈਮ ਦਿੱਤਾ ਕਿ ਛੇ ਤਰੀਕ ਨੂੰ ਸਾਰੇ ਭਰਾ ਇਕੱਠੇ ਹੋਵਾਂਗੇ। ਮੈਂ ਇਹਨਾਂ ਨੂੰ ਬੇਨਤੀ ਕਰਨੀ ਸੀ ਕਿ ਆਪਾਂ ਕਿਸੇ ਇੱਕ ਤੇ ਜੈਸ ਕਰ ਲਈਏ, ਪਰ ਕਿਸੇ ਨੇ ਵੀ ਨਹੀਂ ਮੰਨੀ। ਬਹੁਤ ਸਾਰੇ ਜਿਹੜੇ ਕੈਂਡੀਡੇਟ ਉਹਨਾਂ ਫੋਨ ਨਹੀਂ ਮੇਰਾ ਚੱਕਿਆ, ਇੱਕ ਦੋ ਨੇ ਮੇਰਾ ਫੋਨ ਚੱਕਿਆ, ਉਹਨਾਂ ਨੇ ਵੀ ਇਹ ਗੱਲ ਬੋਲੀ ਕਿ ਪ੍ਰਧਾਨ ਜੀ ਤੁਸੀਂ ਉਹਨਾਂ ਦਾ ਸਰਵਾ ਕਰ ਲਿਓ ਕਿ ਕਿਹੜਾ ਬੰਦਾ ਕਾਬਲ ਹੈ। ਮੈਂ ਕਿਹਾ ਜੀ ਉਹ ਸਾਰੇ ਬੈਠਣਗੇ ਤੇ ਆਪਾਂ ਕਰਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਹੁਤ ਪਾਰਟੀਆਂ ਵੱਲੋਂ ਮੈਨੂੰ ਆਫਰ ਆਈ, ਮੈਂ ਉਹਨਾਂ ਪਾਰਟੀਆਂ ਦੇ ਨਾਂ ਨਹੀਂ ਲੈ ਸਕਦਾ ਜਿਨ੍ਹਾਂ ਨੇ ਮੈਨੂੰ ਆਫਰ ਦਿੱਤੀ ਕਿ ਪ੍ਰਧਾਨ ਚੌਹਾਨ ਸਾਹਿਬ ਤੁਸੀਂ ਡਟ ਕੇ ਸਾਡੀ ਪਾਰਟੀ 'ਚ ਆਓ, ਅਸੀਂ ਤੁਹਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਸੋਚਾਂਗੇ। ਪਰ ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕੀਤੀ, ਮੈਂ ਉਸ ਦਿਨ ਜਿਸ ਦਿਨ ਲਾਈਵ ਹੋਇਆ ਸੀ ਮੈਂ ਇਹੋ ਹੀ ਕਿਹਾ ਸੀ ਕਿ ਜੇ ਮੇਰੇ ਭਰਾ ਮੰਨ ਗਏ ਕਿ ਇੱਕ ਦੋ ਬੰਦਾ ਜਿਹੜਾ ਜੇ ਉਹ ਖਲੋ ਜਾਣ ਤੇ ਅਸੀਂ ਡਟ ਕੇ ਭਰਾਵਾਂ ਦੀ ਮਦਦ ਕਰਾਂਗੇ, ਪਰ ਜੇ ਉਹ ਨਹੀਂ ਖਲੋਤੇ ਅਸੀਂ ਵਿਰੋਧ ਤਾਂ ਨਹੀਂ ਕਰਾਂਗੇ। ਮੈਂ ਇਹ ਮਨ 'ਚ ਧਾਰਿਆ ਕਿ ਚੁੱਪ ਹੋ ਕੇ ਮੈਂ ਸਾਇਲੈਂਟ ਹੋ ਕੇ ਘਰਾਂ ਦੇ ਵਿੱਚ ਬਹਿ ਜਾਵਾਂਗਾ, ਪਰ ਲਾਸਟ ਵੀ ਆਣ ਕੇ ਮੈਂ ਭਾਈਚਾਰੇ ਜਿੱਥੇ ਜਿੱਥੇ ਪਿੰਡਾਂ 'ਚੋਂ ਮੈਨੂੰ ਫੋਨ ਆਏ ਆ, ਜਿੰਨੇ ਹਲਕਾ ਡੇਰਾ ਬਾਬਾ ਨਾਨਕ ਦੇ ਭਰਾ ਬੈਠੇ ਨੇ, ਪ੍ਰਧਾਨ ਬੈਠੇ ਨੇ, ਇਹਨਾਂ ਸਾਰਿਆਂ ਨੇ ਮੈਨੂੰ ਫੋਨ ਆਏ, ਇਹਨਾਂ ਨੂੰ ਤੁਸੀਂ ਲਾਈਵ ਪੁੱਛ ਸਕਦੇ। ਮੈਂ ਇਹਨਾਂ ਨੂੰ ਸਾਰਿਆਂ ਨੂੰ ਕਿਹਾ ਕਿ ਤੁਹਾਡਾ ਜਿਸ ਭਰਾ ਨੂੰ ਜੀ ਕਰਦਾ ਵੋਟ ਜਿਹੜੀ ਆ ਆਪਣੇ ਕ੍ਰਿਸਚਨ ਭਰਾ ਨੂੰ ਪਾ ਦਿਓ, ਜਿਹਦੇ ਤੇ ਤੁਹਾਡਾ ਜੀ ਕਰਦਾ ਉਹਨੂੰ ਵੋਟਾਂ ਪਵਾ ਦਿਓ, ਠੀਕ ਆ। ਐ ਨਾ ਇੱਦਾਂ ਨਾ ਕਰਿਓ ਕੋਈ ਦੂਜੇ ਜ਼ਿਲ੍ਹੇ ਚੋਂ ਮੂੰਹ ਚੁੱਕ ਕੇ ਆਖੇ ਵੀ ਮੈਂ ਹੀ ਲੀਡਰ ਆ। ਕੋਈ ਪੜ੍ਹਿਆ ਉਹ ਬਹੁਤਾ ਆਪਣੇ ਘਰ ਪੜ੍ਹਿਆ, ਉਹ ਸਾਡੇ ਅੰਦਰ ਅਣਖ ਆ, ਸਾਡੇ ਅੰਦਰ ਵੀ ਜਜ਼ਬਾ, ਸਾਡੇ ਅੰਦਰ ਵੀ ਜਨੂੰਨ ਆ।
ਅਸੀਂ ਵੀ ਹਿੰਮਤ ਨਾਲ ਲੜਨਾ ਜਾਣਦੇ ਹਾਂ, ਠੀਕ ਹੈ। ਜਿੰਨਾ ਚਿਰ ਠੀਕ ਆ ਭਲਮਾਨਸੀ ਰੱਖਣੀ ਚਾਹੀਦੀ, ਜਿੰਨਾ ਚਿਰ ਰੱਖਣੀ ਚਾਹੀਦੀ ਆ ਰੱਖਣੀ ਚਾਹੀਦੀ ਆ, ਪਰ ਬਹੁਤੇ ਭਲੇ ਮਾਨਸ ਬੰਦੇ ਨੂੰ ਵੀ ਲੋਕ ਟਿਕਣ ਨਹੀਂ ਦਿੰਦੇ। ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਥੋੜਾ ਹਿੰਮਤ ਦੇ ਨਾਲ, ਜਨੂਨ ਦੇ ਨਾਲ, ਤੇ ਜੇ ਹਲਕਾ ਡੇਰਾ ਬਾਬਾ ਨਾਨਕ ਦੀ ਜਿਹੜੀ ਜਿਮਨੀ ਚੋਣ ਹੋਣੀ ਆ, ਜੇ ਮੇਰਾ ਮਸੀਹ ਸਮਾਜ, ਮੇਰੇ ਪਾਸਵਾਨ ਜਿਨ੍ਹਾਂ ਦੇ ਸਿਰ ਦੇ ਉੱਪਰ ਸਾਡੀ ਕੌਮ ਖੜੀ ਆ, ਜਿਨ੍ਹਾਂ ਦੇ ਆਪਾਂ ਰਿਣੀ ਆ, ਜਿਹੜੇ ਦਿਨ ਰਾਤ ਸੰਗਤ ਦੇ ਲਈ ਦੁਆਵਾਂ ਕਰਦੇ ਨੇ, ਜੇ ਉਹਨਾਂ ਹੀ ਪ੍ਰਭੂ ਦੇ ਖਾਦਮਾਂ ਦਾ ਹਲਕਾ ਡੇਰਾ ਬਾਬਾ ਨਾਨਕ ਦੇ ਨਾਲ ਸੰਬੰਧਿਤ ਪ੍ਰਭੂ ਦੇ ਖਾਦਮਾਂ ਦਾ, ਲੋਕਾਂ ਦਾ ਸਹਿਯੋਗ ਮਿਲਦਾ ਆ, ਤੇ ਅਸੀਂ ਡਟ ਕੇ ਮੈਦਾਨ ਦੇ ਵਿੱਚ ਆਵਾਂਗੇ। ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਖੁੱਲੇ ਦਿਲ ਮੈਦਾਨ ਦੇ ਵਿੱਚ ਆਵਾਂਗੇ। ਜਿੱਡਾ ਮਰਜ਼ੀ ਵੱਡਾ ਲੀਡਰ ਹੋਵੇ, ਕੋਈ ਸ਼ੇਰ ਹੋਵੇ, ਸਵਾ ਸ਼ੇਰ ਹੋਵੇ, ਅਸੀਂ ਬੱਬਰ ਸ਼ੇਰ ਬਣ ਕੇ ਦਿਖਾ ਲਾਂਗੇ। ਇਹ ਮੈਂ ਵਾਅਦਾ ਕਰਦਾ। ਪਰ ਉਹਦੇ ਤੋਂ ਪਹਿਲਾਂ ਉਹਦੇ ਤੋਂ ਪਹਿਲਾਂ ਇੱਕ ਅਨਾਉਂਸਮੈਂਟ ਮੈਂ ਇੱਕ ਅਨਾਉਂਸਮੈਂਟ ਜਿਹੜੀ ਆ ਮੈਂ ਆਪਣੇ ਭੈਣ ਭਰਾਵਾਂ ਨੂੰ, ਖਾਸ ਕਰਕੇ ਹਲਕਾ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਦੇਣ ਲੱਗਾ। ਉਹਦੇ ਵਿੱਚ ਪ੍ਰਭੂ ਦੇ ਖਾਦਮ ਨੇ, ਬਿਸ਼ਪ ਸਾਹਿਬਾਨ ਨੇ, ਪਾਦਰੀ ਨੇ, ਪਾਸਟਰ ਸਾਹਿਬਾਨ ਨੇ, ਮੇਰੀਆਂ ਭੈਣਾਂ ਨੇ, ਭਰਾ ਨੇ, ਜਿੰਨੇ ਵੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਨੂੰ ਦੇਖ ਰਹੇ ਨੇ, ਚਾਹੇ ਜਿੰਨੇ ਸੋਸ਼ਲ ਮੀਡੀਆ ਦੇ ਉੱਪਰ ਇਸ ਫੇਸਬੁੱਕ ਨੂੰ ਚਲਾਉਂਦੇ ਨੇ, ਉਹਨਾਂ ਨੂੰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ। ਤੇ ਮੇਰੀ ਅਨਾਉਂਸਮੈਂਟ ਹੈ, ਕਿਉਂਕਿ ਜੇ ਕੋਈ ਫਾਈਨਲ ਨਹੀਂ ਆ, ਤੇ ਫਿਰ ਮੈਂ ਦੱਸਣ ਲੱਗਾ ਤੁਹਾਨੂੰ, ਫਾਈਨਲ ਨਹੀਂ ਆ, ਫਾਈਨਲ ਹਲਕਾ ਡੇਰਾ ਬਾਬਾ ਨਾਨਕ ਦੇ ਲੋਕ ਹੀ ਕਰਨਗੇ ਕਿ ਅਸੀਂ ਇਲੈਕਸ਼ਨ ਤੇ ਖਲੋਣਾ ਕਿ ਨਹੀਂ ਖਲੋਣਾ। ਉਹਦੇ ਸਬੰਧ ਦੇ ਵਿੱਚ, ਕਿਉਂਕਿ ਜਦੋਂ ਇਲੈਕਸ਼ਨ ਹੁੰਦੀ ਤਾਂ ਸਾਡੇ ਬਹੁਤ ਸਾਰੇ ਭਰਾ ਪੁੱਛਦੇ ਨੇ ਕਿ ਬੰਦਾ ਯਾਰ ਇਲੈਕਸ਼ਨ 'ਚ ਖਲੋ ਗਿਆ, ਸਾਨੂੰ ਸਾਨੂੰ ਉਹਨੇ ਪੁੱਛਿਆ ਨਹੀਂ। ਤੇ ਮੇਰਾ ਉਹਨਾਂ ਨੂੰ ਸਵਾਲ ਹੈ ਕਿ ਜਦੋਂ ਸਾਡੇ ਚਾਚੇ ਤਾਏ, ਜਿਨ੍ਹਾਂ ਨੂੰ ਅਸੀਂ ਛਿਹੱਤਰ ਸਾਲਾਂ ਤੋਂ ਬਣਾਉਂਦੇ ਆ ਰਹੇ ਹਾਂ, ਜਿਹੜੇ ਸਾਡਾ ਛਿਹੱਤਰ ਸਾਲਾਂ ਤੋਂ ਸ਼ੋਸ਼ਣ ਕਰਦੇ ਆ ਰਹੇ ਨੇ, ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਫਿਊਚਰ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਸਾਡੇ ਭੈਣ ਭਰਾਵਾਂ ਦੇ ਫਿਊਚਰ ਦੀ ਪਰਵਾਹ ਨਹੀਂ ਕੀਤੀ, ਕਿੰਨਾ ਕੁਝ ਆ ਜਿਹੜਾ ਸਾਡੇ ਨਾਲ ਵਿਤਕਰੇ ਹੋਏ ਨੇ। ਆਮ ਆਦਮੀ ਪਾਰਟੀ ਦੀ ਨਵੀਂ ਸਰਕਾਰ ਜਿਹੜੀ ਬਣੀ ਹੈ, ਜਿਨ੍ਹਾਂ ਦੇ ਲੋਕਾਂ ਨੂੰ ਬੜਾ ਮਾਣ ਸੀ, ਇਹਨਾਂ ਨੇ ਘੱਟ ਗਿਣਤੀ ਕਮਿਸ਼ਨ ਦੀ ਚੇਅਰਮੈਨੀ ਵੀ ਸਾਡੇ ਕੋਲ ਖੋਹ ਲਈ। ਦੱਸੋ ਇਹਨਾਂ ਨੇ ਸਾਨੂੰ ਕੀ ਦੇਣਾ? ਪਰ ਮੈਂ ਕਹਿੰਦਾ ਕਿ ਭਰਾਓ, ਅੱਜ ਸਾਨੂੰ ਜਾਗਣ ਦੀ ਲੋੜ ਹੈ। ਔਰ ਮੇਰੀ ਇੱਕ ਅਨਾਉਂਸਮੈਂਟ ਹੈ ਕਿ ਸਤਾਈ ਤਰੀਕ, ਸਤਾਈ ਅਗਸਤ ਨੂੰ ਅਸੀਂ ਜਿਹੜਾ ਇੱਕ ਡੇਰਾ ਬਾਬਾ ਨਾਨਕ ਦਾ ਪ੍ਰੋਗਰਾਮ ਕਰਨ ਲਈ ਜਾ ਰਹੇ ਹਾਂ। ਉਸ ਪ੍ਰੋਗਰਾਮ ਦਾ ਨਾਮ ਹੋਵੇਗਾ ਮਸੀਹ ਜਾਗਰੂਕਤਾ ਕਾਨਫਰੰਸ। ਉਹਦੇ ਵਿੱਚ ਅਸੀਂ ਵਿਚਾਰ ਵਟਾਂਦਰੇ ਕਰਾਂਗੇ ਮਸੀਹ ਭਾਈਚਾਰੇ ਦੇ ਜਿਹੜੇ ਬਣਦੇ ਰਾਈਟ ਅਧਿਕਾਰ ਨੇ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਸੋਸ਼ਲ ਮੀਡੀਆ ਤੇ ਨਹੀਂ ਹੋਈਆਂ, ਅਸੀਂ ਕਰਾਂਗੇ ਉਸ ਜਗ੍ਹਾ ਦੇ ਵਿੱਚ। ਮੇਰੀ ਖਾਸ ਕਰਕੇ ਡੇਰਾ ਬਾਬਾ ਨਾਨਕ ਹਲਕੇ ਦੇ ਨਾਲ ਸੰਬੰਧਿਤ ਸਾਰੇ ਭੈਣ ਭਰਾਵਾਂ ਨੂੰ, ਯੂਥ ਭਰਾਵਾਂ ਨੂੰ ਖਾਸ ਕਰਕੇ, ਯੂਥ ਮੇਰੇ ਭਰਾ ਧਿਆਨ ਨਾਲ ਗੱਲ ਸੁਣਿਓ, ਕਿਉਂਕਿ ਸੋਸ਼ਲ ਮੀਡੀਆ ਇੱਕ ਇਦਾਂ ਦੀ ਤਾਕਤ ਆ ਜਿਹੜੀ ਘਰ ਘਰ ਦੇ ਵਿੱਚ ਪਹੁੰਚਦੀ ਆ। ਖਾਸ ਕਰਕੇ ਯੂਥ ਭਰਾ ਮੇਰੀ ਜ਼ਰੂਰ ਬੇਨਤੀ ਸੁਣਿਓ ਕਿ ਸਤਾਈ ਤਰੀਕ ਦਿਨ ਮੰਗਲਵਾਰ ਆ, ਤੇ ਜਿਹੜਾ ਉਹ ਜਗ੍ਹਾ ਦੀ ਲੋਕੇਸ਼ਨ ਹੈ, ਜਗ੍ਹਾ ਕਿਸ ਜਗ੍ਹਾ ਤੇ ਪ੍ਰੋਗਰਾਮ ਹੋਏਗਾ, ਉਹ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਹੋਏਗਾ। ਉਸ ਪ੍ਰੋਗਰਾਮ ਦਾ ਅਸੀਂ ਬੈਨਰ ਬਣਾ ਕੇ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਪਰ ਪਾ ਦਾਂਗੇ ਕਿ ਇਸ ਜਗ੍ਹਾ ਦੇ ਵਿੱਚ ਪ੍ਰੋਗਰਾਮ ਆ। ਵੇਖੋ, ਤੁਸੀਂ ਆਪਣੇ ਇਰਦ ਗਿਰਦ ਝਾਤੀ ਮਾਰ ਲਓ, ਦੂਜਿਆਂ ਧਰਮਾਂ ਵੱਲ ਆ ਜਾਓ, ਦੂਜਿਆਂ ਬੰਦਿਆਂ ਵੱਲ ਆ ਜਾਓ, ਮੈਨੂੰ ਨਾਂ ਦੱਸਣ ਦੀ ਲੋੜ ਨਹੀਂ ਉਹਨਾਂ ਦੇ, ਤੁਸੀਂ ਖੁਦ ਹੀ ਸਿਆਣੇ ਹੋ। ਉਹ ਲਾਈਵ ਹੋ ਕੇ ਫੋਨ ਕਰਦੇ ਨੇ ਤੇ ਹਜ਼ਾਰਾਂ ਦੇ ਹਿਸਾਬ ਦੇ ਨਾਲ ਯੂਥ ਇਕੱਠੇ ਹੋ ਜਾਂਦੇ ਨੇ। ਪਰ ਸਾਡੇ ਸਮਾਜ ਦੇ ਵਿੱਚ ਚੰਗਾ ਕੰਮ ਕਰਨ ਵਾਲੇ ਬੰਦੇ ਜਦੋਂ ਕਿਸੇ ਦੇ ਹੱਕ ਦੇ ਲਈ ਧਰਨਾ ਵੀ ਲਾਈਏ ਨਾ, ਤੇ ਅਸੀਂ ਹਜ਼ਾਰ ਬੰਦੇ ਨੂੰ ਕਹੀਏ ਤੇ ਪੰਜ ਸੌ ਬੰਦਾ ਨਹੀਂ ਇਕੱਠਾ ਹੁੰਦਾ। ਮੇਰੀ ਭਰਾਓ ਬੇਨਤੀ ਆ, ਜਾਗੋ। ਜੇ ਅੱਜ ਵੀ ਅਸੀਂ ਨਾ ਜਾਗੇ, ਜੇ ਅੱਜ ਵੀ ਅਸੀਂ ਨਾ ਜਾਗੇ ਤੇ ਆਉਣ ਵਾਲਾ ਸਾਡਾ ਫਿਊਚਰ, ਸਾਡੇ ਬੱਚਿਆਂ ਦਾ ਫਿਊਚਰ, ਸਾਡੇ ਪਾਸਬਾਨਾਂ ਦਾ ਫਿਊਚਰ, ਸਾਡੀ ਧਾਰਮਿਕਤਾ ਦਾ ਫਿਊਚਰ, ਹੋਰ ਕਈ ਤਰ੍ਹਾਂ ਦਾ ਜਿਹੜਾ ਫਿਊਚਰ ਆ, ਉਹ ਬਿਲਕੁਲ ਖਤਰੇ ਦੇ ਵਿੱਚ ਆ। ਤਾਂ ਅੱਜ ਸਾਨੂੰ ਲੋੜ ਹੈ ਡਟ ਕੇ ਆਉਣ ਦੀ। ਤੇ
ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। ਗੋਡ ਬਲੈਸ you, ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਅੜੇ ਤੇ ਖੜੇ ਰਹੋ ਔਰ ਆਪਣੇ ਲੋਕਾਂ ਦੇ ਲਈ ਹਮੇਸ਼ਾ ਹੀ ਅੱਗੇ ਰਹੋ। God bless you all.